ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਾਹਰ ਕੁਝ ਨਹੀਂ ਹੈ। ਸਾਧੂ ਸੰਤ ਮਹਾਤਮਾ ਗੁਰਸਿੱਖ ਦੀ ਸੰਗਤ ਕਰਨੀ ਸਿੱਧੇ ਪਾਸੇ ਲੱਗਣ ਲਈ, ਉਹਨਾਂ ਦੇ ਨਾਮ ਜਪਣਾ ਜਪਾਉਣਾ ਉਹਨਾਂ ਦੀ ਡਿਊਟੀ ਹੈ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਉਹਨੇ ਨਾਮ ਜਪਾਉਣਾ, ਨਾਮ ਜਪਾਉਣ ਦੀ ਡਿਊਟੀ ਹੈ। ਇਹ ਵੀ ਕਿਤੇ ਨਹੀਂ ਲਿਖਿਆ ਸੰਤ ਦੇਵੈ ਨਾਮ, ਉਹਨੇ ਕੰਨ 'ਚ ਫੂਕ ਮਾਰ ਕੇ ਨਾਮ ਨਹੀਂ ਦੇਣਾ, ਉਹਦਾ ਜਪਾਉਣ ਦੀ ਡਿਊਟੀ ਹੈ। ਸੰਤ ਜਪਾਵੈ, ਜਪਾਉਣਾ, ਆਪ ਜਪਣਾ ਤੇ ਜਪਾਉਣਾ। ਆਪ ਜਪੈ ਅਵਰੈ ਨਾਮ ਜਪਾਵੈ, ਆਪ ਜਪਣਾ ਤੇ ਜਪਾਉਣਾ। ਜਿਨ੍ਹਾਂ ਦੇ ਅਨਾਦ ਸ਼ਬਦ ਵੱਜੇ ਆ, ਦਸਮ ਦਵਾਰ ਖੁੱਲਿਆ, ਜੋਤ ਪ੍ਰਕਾਸ਼ ਦੇ ਦਰਸ਼ਨ ਹੋਏ ਆ, ਗੁਰਮੁਖ ਪਿਆਰਿਓ, ਉਹਨਾਂ ਨੂੰ ਗੁਰੂ ਦੀ ਬਾਣੀ ਨਾਲ, ਗੁਰੂ ਦੀ ਸੰਗਤ ਨਾਲ, ਗੁਰੂ ਦੀ ਬਖਸ਼ਿਸ਼ ਰਹਿਮਤ ਦੇ ਨਾਲ ਹੀ ਹੈ। ਉਸ ਤੋਂ ਬਿਨਾਂ ਗੁਰਮੁਖ ਪਿਆਰਿਓ ਪ੍ਰਾਪਤੀ ਨਹੀਂ ਹੈ। ਪਖੰਡ 'ਚ, ਦਿਖਾਵਿਆਂ 'ਚ, ਇਹੋ ਜਿਹੀਆਂ ਪਖੰਡ ਦੀਆਂ ਥਾਵਾਂ 'ਚ ਫਸਣਾ ਨਹੀਂ ਹੈ। ਜਿਹੜੇ ਲੋਕ ਫਸੇ ਸਨ ਉਹਨਾਂ ਦਾ ਕੀ ਅਸਰ ਹੋਇਆ ਦੇਖੋ, ਤੇ ਜਿਨ੍ਹਾਂ ਨੇ ਫਸਾਇਆ ਉਹਨਾਂ ਦਾ ਵੀ ਕੀ ਹਸਰ ਆ, ਉਹ ਵੀ ਤੁਹਾਡੇ ਸਾਹਮਣੇ ਹੈ। ਉਹ ਦੇਖੋ ਗੁਰਮੁਖ ਪਿਆਰਿਓ, ਐਵੇਂ ਨਹੀਂ ਆਖ ਦਿੱਤਾ ਭਗਤ ਕਬੀਰ ਜੀ ਨੇ ਕਿ ਆਪ ਡੁੱਬੇ ਚੋਂ ਵੇਦ ਮੈਂ ਚੇਲੇ ਦੀਏ ਬਹਾਏ, ਵੀ ਆਪ ਵੀ ਡੁੱਬੇ ਤੇ ਚੇਲਿਆਂ ਨੂੰ ਵੀ ਰੋੜ ਕੇ ਲੈ ਗਏ। ਸਤਿਗੁਰ ਸੱਚੇ ਪਾਤਸ਼ਾਹ ਬਚਨ ਕਰ ਰਹੇ, ਭਾਈ ਦਰ ਵਾਜੇ ਅਣਹਦ ਵਾਜੇ RAM, ਘਟ ਘਟ ਹਰ ਗੋਬਿੰਦ ਗਾਜੇ RAM, Gobind ਗਾਜੇ ਸਦਾ ਬਿਰਾਜੇ, ਅਗਮ ਅਗੋਚਰ ਉੱਚਾ। ਉਹ ਪਰਮਾਤਮਾ ਅਗੰਮ ਹੈ, ਅਗੋਚਰ ਹੈ, ਇੰਦਰੀਆਂ ਦੇ ਗੋਚਰੇ ਨਹੀਂ, ਸਾਡੀ ਅਗੰਮਤਾ ਤੋਂ ਪਰੇ ਹੈ, ਉੱਚਾ ਹੈ ਪਰਮਾਤਮਾ, ਸਭ ਤੇ ਉੱਚਾ। ਉਹ ਪਰਮਾਤਮਾ ਜਿਹੜਾ ਗੋਬਿੰਦ ਹਰ ਜਰਰੇ 'ਚ ਗੱਜ ਰਿਹਾ, ਸਾਡੇ ਅੰਦਰ ਬਿਰਾਜਿਆ ਹੋਇਆ, ਉਹਦੀ ਜੋਤ ਹੈ ਅੰਦਰ। ਖਾਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਉਹ ਪਰਮਾਤਮਾ ਦੇ ਨਾਮ ਦੀ ਵਸਤੂ, ਉਹ ਪਰਮਾਤਮਾ ਦੀ ਜੋਤ ਸਾਡੇ ਅੰਦਰ ਆ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜੋਤ। ਤੇ ਸਤਿਗੁਰ ਬਚਨ ਕਰ ਰਹੇ, ਗੁਣ ਬੇਅੰਤ ਕਿਛ ਕਹਿਣ ਨਾ ਜਾਈ, ਕੋਈ ਨਾ ਸਕੈ ਪਹੂਚਾ। ਉਹ ਵਾਹਿਗੁਰੂ ਇੰਨਾ ਉੱਚਾ, ਉਹਦੇ ਤੱਕ ਕਿਸ ਦੀ ਪਹੁੰਚ ਹੈ? ਕੌਣ ਕਹਿ ਸਕਦਾ ਮੈਂ ਪਹੁੰਚ ਗਿਆ? ਕੌਣ ਕਹਿ ਸਕਦਾ ਮੈਂ ਅੰਤ ਜਾਣ ਲਿਆ? ਨੇਤ ਨੇਤ ਕਥੰਤ ਬੇਦਾ। ਉਹਦੇ ਗੁਣ ਬੇਅੰਤ ਆ, ਕਹਿਣ ਵਿੱਚ ਨਹੀਂ ਆਉਂਦੇ। ਤੂੰ ਬੇਅੰਤ ਕੋ ਬਿਰਲਾ ਜਾਣੈ। ਉਹ ਬੇਅੰਤ ਆ ਪਰਮਾਤਮਾ, ਤੇ ਜਿਹੜਾ ਉਹਨੂੰ ਜਾਣਦਾ ਉਹ ਨਮਾਇਸ਼ ਨਹੀਂ ਲਾਉਂਦਾ। ਗੁਰਮੁਖ ਪਿਆਰਿਓ, ਉਹ ਵਾਹਿਗੁਰੂ ਦੇ ਵਿੱਚ ਲੀਨ ਹੋ ਜਾਂਦਾ, ਵਾਹਿਗੁਰੂ ਦਾ ਰੂਪ ਹੋ ਜਾਂਦਾ, ਪਰ ਉਹ ਨਮਾਇਸ਼ਾਂ ਨਹੀਂ ਲਾਉਂਦਾ, ਉਹ ਗੁੰਮਰਾਹ ਨਹੀਂ ਕਰਦਾ ਲੁਕਾਈ ਨੂੰ, ਮਨੁੱਖਤਾ ਨੂੰ। ਆ ਦੇਖਦੇ ਹੀ ਆ ਤੁਸੀਂ ਗੁੰਮਰਾਹ ਕਰਨ ਵਾਲਿਆਂ ਦਾ ਹਸਰ ਕੀ ਹੈ, ਜਿਨ੍ਹਾਂ ਨੇ ਸਵਾਂਗ ਰਚ ਕੇ ਗੁੰਮਰਾਹ ਕਰਨਾ ਚਾਹਿਆ ਕਿ ਗੁਰੂ ਵਰਗੀ ਪੁਸ਼ਾਕ ਪਾ ਲਈ ਗੁਰਮੁਖ ਪਿਆਰਿਓ, ਤੇ ਕਹਿ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਬਣ ਗਿਆ। ਸ਼ਰਬਤ ਦਾ ਕੜਾਹਾ ਘੋਲ ਲਿਆ ਤੇ ਕਿਹਾ ਅੰਮ੍ਰਿਤ ਬਣ ਗਿਆ। ਨਹੀਂ, ਏਦਾਂ ਅੰਮ੍ਰਿਤ ਨਹੀਂ ਬਣਦਾ।
ਸ਼ਰਬਤ ਦਾ ਕੜਾਹਾ ਘੋਲ, ਸ਼ਰਬਤ ਆ ਗਰਮੀਆਂ ਹੁਣ ਗੁਰਮੁਖ ਪਿਆਰਿਓ, ਛਬੀਲਾਂ ਲੱਗਣੀਆਂ, ਜਿੰਨੀਆਂ ਮਰਜ਼ੀ ਛਕਾਓ ਛਬੀਲਾਂ। ਇਹ ਸ਼ਰਬਤ ਦਾ ਪਾਣੀ, ਇਹ ਛਬੀਲਾਂ ਤੇ ਹੋ ਸਕਦੀਆਂ, ਅੰਮ੍ਰਿਤ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਆ। ਪੰਜ ਬਾਣੀਆਂ ਦਾ ਪਾਠ ਜਦੋਂ ਨੇਤਰ ਗੱਡ ਕੇ ਪੰਜ ਪਿਆਰੇ ਕਰਦੇ ਫਿਰ ਅੰਮ੍ਰਿਤ ਬਣਦਾ। ਗੁਰੂ ਗੋਬਿੰਦ ਸਿੰਘ ਨੇ, ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕੀਤੀ। ਸਰਬਲੋਹ ਦੇ ਬਾਟੇ ਸਤਲੁਜ ਦਾ ਜਲ ਪਾ ਕੇ, ਪਾ ਕੇ ਪਤਾਸੇ, ਸਰਬਲੋਹ ਦਾ ਖੰਡਾ ਤੇ ਵਿੱਚ ਨੇਤਰ ਗੱਡ ਪੰਜ ਬਾਣੀਆਂ ਦਾ ਜਾਪ, ਤੇ ਫਿਰ ਗੁਰਮੁਖ ਪਿਆਰਿਓ ਅੰਮ੍ਰਿਤ ਖੰਡੇ ਕੀ ਪਹੁਲ। ਜਦੋਂ ਜਪਜੀ ਜਾਪ ਸਵਈਏ ਚੌਪਈ ਆਨੰਦ ਸਾਹਿਬ ਦਾ ਪਾਠ ਹੋਇਆ, ਗੁਰਬਾਣੀ ਦੇ ਨਾਲ ਅੰਮ੍ਰਿਤ ਬਣਦਾ, ਸ਼ਰਬਤ ਦੇ ਕੜਾਹੇ ਘੋਲ ਕੇ ਅੰਮ੍ਰਿਤ ਨਹੀਂ ਬਣਦਾ। ਤੇ ਪੋਸ਼ਾਕਾਂ ਪਾ ਕੇ ਵੀ ਗੁਰਮੁਖ ਪਿਆਰਿਓ, ਕੋਈ ਸਵਾਂਗ ਰਚ ਕੇ ਵੀ ਕੋਈ ਕਿਸੇ ਦਾ, ਹਾਂ ਸਵਾਂਗ ਰਚ ਸਕਦਾ ਕੋਈ ਗੁਰਮੁਖ ਪਿਆਰਿਓ, ਕੋਈ ਸਵਾਂਗ ਰਚ ਲੇ, ਪਰ ਸਵਾਂਗ ਰਚਣ ਵਾਲਿਆਂ ਦਾ ਹਸਰ ਕੀ ਹੁੰਦਾ? ਗੁਰਬਾਣੀ ਦੇ ਬਚਨ ਆ, ਹੰਸਾਂ ਵੇਖ ਤਰੰਦਿਆਂ ਬੱਗਾ ਭੇ ਆਇਆ ਚਾਉ, ਡੁੱਬ ਮੋਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਕਹਿੰਦੇ ਜਦੋਂ ਹੰਸਾਂ ਨੇ ਮਾਰੀ ਉਡਾਰੀ, ਉਹਦੇ ਵੱਲ ਵੇਖ ਕੇ ਬਗਲੇ ਨੂੰ ਆਇਆ ਕਿ ਇਹ ਵੀ ਤੇ ਮੇਰੇ ਵਰਗਾ, ਇਹਦਾ ਰੰਗ ਰੂਪ ਵੀ ਮੇਰੇ ਵਰਗਾ, ਦੇਖਣ ਪਾਖਣ ਨੂੰ ਮੇਰੇ ਵਰਗਾ ਹੀ ਲੱਗਦਾ, ਤੇ ਜੇ ਸਾਗਰ ਸਮੁੰਦਰ ਦੇ ਉੱਤੋਂ ਦੀ ਮਾਰ ਕੇ ਉਡਾਰੀ ਪਾਰ ਹੁੰਦਾ ਤੇ ਮੈਨੂੰ ਕੀ ਆ। ਹੰਸਾਂ ਵੇਖ ਤਰੰਦਿਆਂ ਬੱਗਾ ਪਿਆਇਆ ਚਾਓ। ਹੁਣ ਹੰਸਾਂ ਨੇ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੇ, ਹੰਸਾਂ ਦੀ ਖੁਰਾਕ ਹੈ ਹੀਰੇ ਮੋਤੀ, ਤੇ ਜਿੰਨੀ ਵਧੀਆ ਖੁਰਾਕ ਓਨੀ ਸਟਰੈਂਥ ਹੈ, ਪਾਵਰ ਹੈ, ਤਾਕਤ ਹੈ। ਹੰਸ ਦੀ 400 ਕੋਹ ਦੀ ਉਡਾਰੀ ਹੈ। ਗ੍ਰੰਥਾਂ 'ਚ ਜ਼ਿਕਰ ਆਉਂਦਾ, ਧਰਮ ਗ੍ਰੰਥਾਂ, ਕਿ ਹੰਸ ਉਡਾਰੀ ਮਾਰੇ 400 ਕੋਹ ਤੱਕ ਸਾਹ ਲੈਣ ਦੀ ਲੋੜ ਨਹੀਂ ਹੈ। ਪਰ ਬਗਲਾ ਉਹ ਤਾਂ 4 ਕੋਹ ਤੇ ਗੁਰਮੁਖ ਪਿਆਰਿਓ ਸਾਹ ਫੁੱਲ ਜਾਂਦੇ, ਨਾੜਾਂ ਫੁੱਲ ਜਾਂਦੀਆਂ, ਕਿਉਂਕਿ ਡੱਡਾਂ ਮੱਛੀਆਂ ਖਾਣੀਆਂ, ਤੇ ਜਿਹਨੇ ਡੱਡੀਆਂ ਮੱਛੀਆਂ ਖਾਣੀਆਂ ਉਹਦੀ ਉਡਾਰੀ 400 ਕੋਹ ਦੀ ਕਿਵੇਂ ਹੋ ਸਕਦੀ ਹੈ? ਤੇ ਹੀਰੇ ਮੋਤੀਆਂ ਦੀ ਖੁਰਾਕ ਹੈ ਜਿਸ ਦੀ, ਉਹ 400 ਕੋਹ ਦੀ ਉਡਾਰੀ ਲਾ ਸਕਦਾ। ਤੇ ਸਤਿਗੁਰ ਦੀ ਬਾਣੀ ਦੇ ਬਚਨ ਹੈ, ਹੰਸਾਂ ਵੇਖ ਤਰੰਦਿਆਂ ਬੱਗਾ ਪਿਆਇਆ ਚਾਓ। ਰਿਜ਼ਲਟ ਕੀ ਹੋਇਆ? ਜਦੋਂ ਹੰਸ ਵੱਲੋਂ ਹੰਸ ਨੂੰ ਉੱਡਦੇ ਨੂੰ ਵੇਖ ਕੇ ਬਗਲੇ ਨੇ ਉਡਾਰੀ ਮਾਰੀ, 4 ਕੋਹ ਤੇ ਜਾ ਕੇ ਨਾੜਾਂ ਫੁੱਲ ਗਈਆਂ, ਸਾਹ ਫੁੱਲ ਗਿਆ ਗੁਰਮੁਖ ਪਿਆਰਿਓ। ਤੇ ਹੁਣ ਨਾ ਅਗਾਂਹ ਜਾਣ ਜੋਗਾ ਨਾ ਪਿਛਾਂਹ ਮੁੜਨ ਜੋਗਾ, ਤੇ ਹੇਠਾਂ ਪਾਣੀ ਪਾਣੀ ਸਾਗਰ ਸਮੁੰਦਰ। ਹੋਇਆ ਕੀ ਫਿਰ ਗੁਰਮੁਖ ਪਿਆਰਿਓ? ਮੂਧੇ ਮੂੰਹ ਡਿੱਗਿਆ, ਸਿਰ ਠਾਹਾਂ ਨੂੰ ਹੋ ਗਿਆ ਤੇ ਲੱਤਾਂ ਤੇ ਪੈਰ ਤਾਹਾਂ ਨੂੰ ਹੋ ਗਏ, ਤੇ ਸਾਗਰ ਦੇ ਵਿੱਚ ਡੁੱਬ ਮੋਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਡੁੱਬ ਗਿਆ। ਰੀਸ ਕਰਨ ਵਾਲਾ ਗੁਰਮੁਖ ਪਿਆਰਿਓ, ਰੀਸ ਤਾਂ ਕਰ ਲਈ ਪਰ ਡੁੱਬ ਗਿਆ, ਸਵਾਂਗ ਤੇ ਰਚਿਆ ਪਰ ਡੁੱਬ ਗਿਆ। ਕਿੱਥੇ ਅੱਜ ਗੁਰਮੁਖ ਪਿਆਰਿਓ? ਆਪਾਂ ਸਭ ਜਾਣਦੇ ਹਾਂ ਕੀ ਨੇ ਹਾਲਾਤ ਅੱਜ।
ਸਵਾਂਗ ਰਚਿਆ, ਪਰ ਖਿਆਲ ਕਰਿਓ, ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ। ਉਹ ਕਹਿੰਦਾ ਮੰਜੀ ਤੇ ਪੀੜ੍ਹੀ ਡਾਹ ਦਈਏ, ਉਹ ਮੇਜ਼ ਕਦੇ ਨਹੀਂ ਬਣ ਸਕਦਾ। ਹੁਣ ਮੰਜੀ ਤੇ ਪੀੜ੍ਹੀ ਰੱਖ ਦਈਏ, ਹਾਂ, ਉਹ ਮੇਜ਼ ਥੋੜੀ ਬਣ ਜੂ, ਮੇਜ਼ ਤਾਂ ਮੇਜ਼ ਆ। ਮੰਜੀ ਤੇ ਪੀੜ੍ਹੀ ਡਾਹ ਕੇ ਕੋਈ ਕੰਮ ਸਵਾਰਿਆ ਜਾ ਸਕਦਾ, ਪਰ ਉਹ ਮੇਜ਼ ਨਹੀਂ ਬਣ ਸਕਦਾ। ਵਿਦਵਾਨ ਲਿਖਦਾ, ਮੰਜੀ ਤੇ ਪੀੜ੍ਹੀ ਡਾਹ ਦਈਏ, ਉਹ ਮੇਜ਼ ਕਦੇ ਨਹੀਂ ਬਣ ਸਕਦਾ। ਜੇ ਖੱਲ ਚੜਾਈਏ ਖੋਤੇ ਤੇ ਉਹ ਸ਼ੇਰ ਕਦੇ ਨਹੀਂ ਬਣ ਸਕਦਾ। ਗੱਜ ਕੇ ਆਖੋ ਸਤਨਾਮ। ਜੇ ਖੋਤੇ ਤੇ ਸ਼ੇਰ ਦੀ ਖੱਲ ਪਾ ਦੋ ਤੇ ਉਹ ਖੋਤਾ ਕਿਤੇ ਸ਼ੇਰ ਥੋੜੀ ਬਣ ਜੂ, ਉਹਨੇ ਤੇ ਖੋਤਾ ਹੀ ਰਹਿਣਾ। ਅਨੰਦਪੁਰ ਸਾਹਿਬ ਦੀ ਸਾਖੀ ਪੜ੍ਹਦੇ ਗੁਰਮੁਖ ਪਿਆਰਿਓ ਕਿ ਖੋਤੇ ਤੇ ਪਾ ਕੇ ਸ਼ੇਰ ਦੀ ਖੱਲ ਅਨੰਦਪੁਰ ਸਾਹਿਬ 'ਚ ਛੱਡਿਆ, ਲੋਕ ਡਰਦੇ ਘਰਾਂ 'ਚ ਵੜ ਗਏ, ਕੋਠਿਆਂ ਤੇ ਚੜ੍ਹ ਗਏ, ਸ਼ੇਰ ਆ ਗਿਆ, ਸ਼ੇਰ ਆ ਗਿਆ। ਗੁਰੂ ਮਹਾਰਾਜ ਕੋਲੇ ਗਏ, ਆਖਿਆ ਸੱਚੇ ਪਾਤਸ਼ਾਹ ਰਾਤ ਦੇ ਮਸਾਂ ਬਚੇ, ਸ਼ੇਰ ਆ ਗਿਆ। ਅਗਲੇ ਦਿਨ ਫੇਰ ਇਹੀ ਹੋਇਆ, ਫੇਰ ਲੋਕ ਡਰ ਗਏ, ਸ਼ੇਰ ਆ ਗਿਆ, ਸ਼ੇਰ ਆ ਗਿਆ। ਤੀਸਰੇ ਦਿਨ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੇ ਮੂੰਹ ਤੋਂ ਥੋੜੀ ਜਿਹੀ ਖੱਲ ਪਾੜ ਦਿਓ ਤੇ ਛੱਡ ਆਓ ਪਿੰਡ ਦੇ ਨੇੜੇ। ਤੇ ਗਿਆ ਗੁਰਮੁਖ ਪਿਆਰਿਓ, ਜਦੋਂ ਉਹ ਸ਼ੇਰ ਦੀ ਖੱਲ ਪਾਈ ਹੋਈ ਗਧਾ ਗਿਆ ਪਿੰਡ ਵਿੱਚ, ਤੇ ਉਹ ਹੁਣ ਮੂੰਹ ਤੋਂ ਸ਼ੇਰ ਦੇ ਖੱਲ ਜਿਹੜੀ ਫਟੀ ਹੋਈ ਸੀ, ਉਹਨੂੰ ਲੱਗੀ ਸੀ ਭੁੱਖ, ਕਈ ਦਿਨਾਂ ਦਾ ਭੁੱਖਾ ਰੱਖਿਆ ਸੀ, ਉਹ ਜਾ ਕੇ ਰੂੜੀਆਂ ਤੇ ਚਰਨ ਲੱਗ ਗਿਆ। ਤੇ ਜਦੋਂ ਰੂੜੀਆਂ ਤੇ ਘਾਹ ਚਰਨ ਲੱਗਾ ਤੇ ਜਿਹਦਾ ਗਧਾ ਗਵਾਚਾ ਸੀ ਉਹ ਕਹਿੰਦਾ ਆਹ ਤੇ ਮੇਰਾ ਹੀ ਗਧਾ ਵਾ। ਉਹਨੇ ਜਾ ਕੇ ਚਾਰ ਮਾਰੀਆਂ ਡਾਂਗਾਂ, ਗਲ 'ਚ ਪਾਇਆ ਰੱਸਾ, ਲਿਆ ਕੇ ਘਰੇ ਬੰਨ੍ਹ ਲਿਆ, ਉੱਤੋਂ ਲਾਹੀ ਖੱਲ। ਕਹਿੰਦਾ ਇਹ ਤਾਂ ਐਵੇਂ ਕਿਸੇ ਨੇ ਮਜ਼ਾਕ ਕੀਤਾ, ਸ਼ੇਰ ਦੀ ਖੱਲ ਗਧੇ ਤੇ ਖੋਤੇ ਤੇ ਪਾ ਦਿੱਤੀ, ਇਹ ਹੈ ਤੇ ਗਧਾ ਸੀ ਤੇ ਮੈਂ ਸ਼ੇਰ ਸਮਝੀ ਗਿਆ ਜਾਂ ਅਸੀਂ ਸ਼ੇਰ ਸਮਝੀ ਗਏ। ਗੁਰਮੁਖ ਪਿਆਰਿਓ, ਸਤਿਗੁਰਾਂ ਨੇ ਸਮਝਾਇਆ ਕਿ ਭਾਈ ਮਰਿਆਦਾ ਵਿੱਚ ਤਿਆਰ ਬਰ ਤਿਆਰ ਰਹਿਣਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਜਿਹੜਾ ਸਿੱਖ ਤਿਆਰ ਬਰ ਤਿਆਰ ਰਹਿੰਦਾ, ਜਿਵੇਂ ਗਧੇ ਤੇ ਸ਼ੇਰ ਦੀ ਖੱਲ ਪਾ ਦੋ, ਲੋਕ ਉਹਨੂੰ ਵੀ ਸ਼ੇਰ ਸਮਝ ਕੇ ਡਰਦੇ ਆ। ਪਰ ਜਦੋਂ ਕਿਸੇ ਪਾਸੇ ਊਣਤਾਈ ਆ ਜਾਵੇ ਫਿਰ ਕੋਈ ਨਹੀਂ ਡਰਦਾ, ਫਿਰ ਪਾਜ ਉਘੜ ਜਾਂਦਾ। ਉਘੜ ਗਿਆ ਜੈਸੇ ਖੋਟਾ ਢਬੂਆ ਨਦਰ ਸਰਾਫਾਂ ਆਇਆ। ਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਸਵਾਂਗ ਗੁਰਮੁਖ ਪਿਆਰਿਓ, ਖੋਤੇ ਤੇ ਸ਼ੇਰ ਦੀ ਖੱਲ ਪਾ ਦੋ, ਸ਼ੇਰ ਨਹੀਂ ਬਣਦਾ। ਇਸੇ ਤਰ੍ਹਾਂ ਜਿਹੜੇ ਲੋਕ ਸਵਾਂਗ ਰਚਦੇ ਜਾਂ ਰੀਸਾਂ ਕਰਦੇ ਆ, ਰੀਸਾਂ ਕਰਨ ਵਾਲਿਆਂ ਦਾ ਹਸਰ ਬੁਰਾ ਹੀ ਹੁੰਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਹ ਉਪਦੇਸ਼ ਬਖਸ਼ਿਆ ਕਿ ਭਾਈ ਪਖੰਡ ਤੋਂ ਰਹਿਤ, ਪਖੰਡੀਆਂ ਤੋਂ ਰਹਿਤ, ਸੱਚ ਨਾਲ ਜੁੜਨਾ, ਪੂਰੇ ਗੁਰੂ ਦੇ ਨਾਲ ਜੁੜਨਾ, ਉਹਦੀ ਵਡਿਆਈ ਅਗਮ ਅਗਾਧ ਆ, ਉਹਦੀ ਕੋਈ ਰੀਸ ਨਹੀਂ ਕਰ ਸਕਦਾ।
ਜਿਹੜਾ ਕੋਈ ਇਸ ਤਰ੍ਹਾਂ ਦੀ ਗੁੰਮਰਾਹ ਕੁਨ ਗੱਲਾਂ ਕਰਦਾ, ਉਹਦੇ ਤੋਂ ਸੁਚੇਤ ਹੋ ਕੇ ਤੂੰ ਗੁਰੂ ਦੀ ਸ਼ਰਨ ਆ, ਪ੍ਰਮਾਤਮਾ ਦੀ ਸ਼ਰਨ ਆ। ਆਪ ਉਪਾਏ ਆਪ ਪ੍ਰਤਪਾਲੇ, ਜੀ ਜੰਤ ਸਭ ਸਾਜੇ। ਉਹ ਵਾਹਿਗੁਰੂ ਨੇ ਆਪ ਹੀ ਜੀਵ ਪੈਦਾ ਕੀਤੇ ਆ, ਆਪ ਹੀ ਉਹ ਪ੍ਰਤਪਾਲਣਾ ਕਰਦਾ, ਸਾਰੇ ਜੀ ਜੰਤ ਉਹਨੇ ਆਪ ਹੀ ਸਾਜਣਾ ਕੀਤੇ ਆ। ਤੇ ਸਤਿਗੁਰ ਸਮਾਪਤੀ, ਪਾਵਨ ਸ਼ਬਦ ਦੀ ਸਮਾਪਤੀ ਦੀ ਤੁਕ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨਾਨਕ ਨਾਮ ਦੀ ਮੋਹਰ ਲਗਾ ਕੇ ਬਚਨ ਕਰਦੇ, ਭਾਈ ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਜਹਿ ਅਣਹਦ ਵਾਜੇ। ਸਤਿਗੁਰ ਬਚਨ ਕਰਦੇ ਆ ਕਿ ਭਾਈ ਸਾਡੀ ਬੇਨਤੀ ਆ, ਪਰਮਾਤਮਾ ਦੇ ਨਾਮ ਵਿੱਚ ਭਗਤੀ 'ਚ ਸੁੱਖ ਆ, ਸੁਖ ਨਾਮ ਭਗਤੀ, ਪਰਮਾਤਮਾ ਦੇ ਨਾਮ 'ਚ ਸੁੱਖ ਆ। ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਮ ਭਗਤੀ, ਭਗਤੀ ਵਿੱਚ ਸੁੱਖ ਆ, ਬੰਦਗੀ 'ਚ ਸੁੱਖ ਆ। ਦਰ ਵਜੈ ਅਣਹਦ ਵਾਜੇ, ਪਰਮਾਤਮਾ ਦੇ ਦਰ ਤੇ ਉਹਦੀ ਉਸਤਤ ਦੇ ਵਾਜੇ ਵੱਜ ਰਹੇ ਆ। ਤੇ ਜਿਹੜਾ ਪਰਮਾਤਮਾ ਦੀ ਭਗਤੀ ਨਾਮ ਨਾਲ ਜੁੜ ਜਾਂਦਾ, ਉਹਦੇ ਹਿਰਦੇ ਅੰਦਰ ਵੀ ਪਰਮਾਤਮਾ ਦੇ ਨਾਮ ਦੇ ਵਾਜੇ, ਅਨਹਦ ਸ਼ਬਦ ਅਨਾਦ ਸ਼ਬਦ ਵਾਜੇ, ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਆਓ ਗੁਰਮੁਖ ਪਿਆਰਿਓ, ਸਤਿਗੁਰਾਂ ਦੇ ਨਾਮ ਨਾਲ ਜੁੜੀਏ, ਬੰਦਗੀ ਦੇ ਨਾਲ, ਸੇਵਾ ਸਿਮਰਨ ਦੇ ਨਾਲ, ਦਾਤ ਮੰਗੀਏ ਝੋਲੀਆਂ ਅੱਡ ਕੇ ਸਤਿਗੁਰ ਦੇ ਕੋਲੋਂ, ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਗੁਰੂ ਤੋਂ ਬੰਦਗੀ ਦੀ ਦਾਤ ਮੰਗੀਏ, ਭਗਤੀ ਦੀ ਦਾਤ, ਫਿਰ ਸਤਿਗੁਰ ਦੀ ਹੋਵੇ ਰਹਿਮਤ ਤੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਿਚਾਰਾਂ ਦੌਰਾਨ ਬੇਅੰਤ ਭੁੱਲਾਂ ਹੋ ਜਾਂਦੀਆਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ, ਮੇਰੀਆਂ ਜਾਣ ਮੇਰੀ ਝੋਲੀ ਪਾਇਓ, ਤਾਂ ਕਿ ਅਗਾਂਹ ਤੋਂ ਸੋਧ ਕੇ ਤੁਹਾਡੇ ਚਰਨਾਂ 'ਚ ਰੱਖ ਸਕੀਏ। ਗੁਰਬਾਣੀ ਦੇ ਗੁਰਮਤਿ ਦੇ ਬਚਨ ਜੋ ਸਤਿਗੁਰ ਨੇ ਕਰਵਾ ਲਏ ਆ, ਉਹ ਗੁਰੂ ਦੇ ਬਚਨਾਂ ਨੂੰ ਆਪਾਂ ਸਾਰਿਆਂ ਨੇ ਹਿਰਦੇ 'ਚ ਵਸਾਉਣਾ, ਫਿਰ ਸਤਿਗੁਰ ਦੀ ਹੋਵੇ ਰਹਿਮਤ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਦੀ ਰਹਿਮਤ ਹੋ ਜਾਵੇ, ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇ। ਬਹੁਤ ਧੰਨਵਾਦ ਸਮੂਹ ਸੰਗਤਾਂ ਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ, ਜਿਨ੍ਹਾਂ ਦੇ ਉਪਰਾਲੇ ਸਦਕਾ ਆਪ ਜੀ ਦੇ ਦਰਸ਼ਨ ਦਿਦਾਰੇ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਹੋਏ। ਸਤਿਗੁਰ ਦੀ ਹਾਜ਼ਰ ਹਜ਼ੂਰੀ ਵਿੱਚ ਇੱਕ ਦਿਨ ਦੀ ਹਾਜ਼ਰੀ, ਕੱਲ੍ਹ ਦੀ ਹਾਜ਼ਰੀ ਗੁਰਦੁਆਰਾ ਬੰਗਲਾ ਸਾਹਿਬ ਵਿਖੇ। ਸੋ ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਬਖਸ਼ਿਸ਼ ਕਰਕੇ ਸੇਵਾਵਾਂ ਲੈਂਦੇ ਤਾਂ ਸਾਰੇ ਹੀ ਸ਼ੁਕਰਗੁਜ਼ਾਰ ਹੋਈਏ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਦੀ ਰਹਿਮਤ ਬਖਸ਼ਿਸ਼ ਦੇ ਸਦਕਾ ਆਪਾਂ ਗੁਰੂ ਚਰਨਾਂ ਵਿੱਚ ਜੁੜ ਬੈਠੇ ਹਾਂ। ਆਓ ਸਾਰੇ ਸਤਿਕਾਰ ਸਹਿਤ ਸਤਿਗੁਰਾਂ ਦੀ ਬਖਸ਼ੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਬੁਲੰਦ ਆਵਾਜ਼ ਵਿੱਚ ਕਰੋ। ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।